ਜਿਵੇਂ ਕਿ ਅਮਰੀਕਾ ਦੇ ਵਿੱਚ ਫਸੇ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ, ਯਾਨੀ ਉਹਦੀ ਰਿਹਾਈ ਦੀ ਖਬਰ ਪੂਰੇ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਖੁਸ਼ੀ ਦੀ ਲਹਿਰ ਬਣਾ ਦਿੱਤੀ ਹੈ। ਯਾਨੀ ਇੱਕ ਪਾਸੇ ਪੰਜਾਬ ਦੇ ਲੋਕ ਔਰ ਉਹ ਲੋਕ ਜਿਹੜੇ ਐਨ ਆਰ ਆਈ ਅਮਰੀਕਾ ਦੇ ਵਿੱਚ ਬੈਠੇ ਨੇ, ਬਹੁਤ ਸਾਰੇ ਅਫਸਰ ਵੀ ਨੇ, ਇਹ ਖੁਸ਼ਖਬਰੀ ਪੰਜਾਬ ਦੇ ਅੰਦਰ ਕਿਹੜੇ ਬੰਦੇ ਨੇ ਦੇ ਦਿੱਤੀ ਹੈ ਕਿ ਇਸ ਖਬਰ ਦੇ ਨਾਲ ਹਰ ਇੱਕ ਪੰਜਾਬੀ ਨੂੰ, ਹਰ ਇੱਕ ਪੰਜਾਬ ਦੇ ਰਹਿਣ ਵਾਲੇ ਵਿਅਕਤੀ ਨੂੰ ਇਸ ਗੱਲ ਦੀ ਖੁਸ਼ੀ ਇੰਨੀ ਆ ਕਿ ਜਿਵੇਂ ਆਪਣੇ ਘਰ ਦੇ ਵਿੱਚ ਕੋਈ ਨਵਾਂ ਘਰ ਬਣਾਇਆ ਹੋਵੇ ਜਾਂ ਕੋਈ ਵੱਡੀ ਖੁਸ਼ੀ ਆ ਗਈ ਹੋਵੇ। ਪੰਜਾਬ ਦੇ ਅੰਦਰ ਇਸ ਖਬਰ ਨੇ ਬਹੁਤ ਵੱਡਾ ਇੱਕ ਸੰਕਟ ਪੈਦਾ ਕਰ ਦਿੱਤਾ ਸੀ ਕਿ ਹਰ ਪੰਜਾਬੀ ਚਾਹੁੰਦਾ ਸੀ, ਉਹਦੇ ਮਾਤਾ-ਪਿਤਾ ਚਾਹੁੰਦੇ ਸੀ, ਉਹਦੇ ਰਿਸ਼ਤੇਦਾਰ ਚਾਹੁੰਦੇ ਸੀ ਤੇ ਉਹਦੇ ਦੋਸਤ ਵੀ ਚਾਹੁੰਦੇ ਸੀ ਕਿ ਜਿਹੜਾ ਹਰਜਿੰਦਰ ਸਿੰਘ ਟਰੱਕ ਦਾ ਯੂ ਟਰਨ ਮਾਰਨ ਦੇ ਕਾਰਨ ਕਸੂਤੇ ਫਸ ਗਏ ਸੀ। ਕਹਿੰਦੇ ਜੀ ਪੰਜਾਹ ਸਾਲ ਸਜ਼ਾ ਹੋ ਜੂਗੀ, ਫਿਰ ਕਹਿੰਦੇ ਪੰਤਾਲੀ ਸਾਲ ਹੋ ਸਕਦੀ ਆ। ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਬਹੁਤ ਸਾਰਾ ਮੀਡੀਆ ਦੇ ਉੱਤੇ ਤੁਸੀਂ ਖਬਰਾਂ ਦੇਖੀਆਂ ਨੇ, ਪਰ ਅੱਜ ਜਿਹੜੀ ਖਬਰ ਹੈ ਉਹ ਤੁਹਾਡੇ ਨਾਲ ਇੱਕ ਐਸੀ ਖਬਰ ਸਾਂਝੀ ਕਰਾਂਗੇ ਕਿ ਪੰਜਾਬ ਭਰ ਦੇ ਵਿੱਚ ਇਹ ਇੱਕ ਖਬਰ ਇੱਕ ਐਸਾ ਅਨੋਖਾ ਮੁੱਦਾ ਬਣ ਗਈ ਹੈ ਕਿ ਇਸ ਖਬਰ ਤੇ ਯਕੀਨ ਕਰਨਾ ਮੁਸ਼ਕਲ ਹੋ ਗਿਆ, ਕਿਉਂਕਿ ਤਿੰਨ ਬੰਦਿਆਂ ਦੀ ਜਾਨ ਚਲੀ ਜਾਣੀ, ਉਸ ਹਰਜਿੰਦਰ ਦੇ ਯੂ ਟਰਨ ਮਾਰਨ ਦੇ ਕਾਰਨ ਤਿੰਨ ਬੰਦਿਆਂ ਦੀ ਜਾਨ ਚਲੀ ਗਈ ਸੀ। ਤਾਂ ਹੁਣ ਪੰਜਾਬ ਦੇ ਅੰਦਰ ਲੋਕ ਮੰਨ ਰਹੇ ਸੀ, ਕੁਝ ਲੋਕ ਤਾਂ ਉਹਦੇ ਹੱਕ ਵਿੱਚ ਸੀ, ਕੁਝ ਲੋਕ ਉਹਦੇ ਵਿਰੁੱਧ ਵੀ ਸੀਗੇ। ਉਹ ਜਿਹੜੇ ਕਿ ਅਮਰੀਕਾ ਦੇ ਵਿੱਚ ਵੀ ਕੁਝ ਬੈਠੇ ਨੇ, ਕਈ ਹੱਕ ਵਿੱਚ ਖੜੇ ਸੀ ਤੇ ਕਈ ਭਾਈ ਵਿਰੁੱਧ ਵੀ ਖੜੇ ਸੀ। ਪਰ ਅੱਜ ਇੱਕ ਵੀਡੀਓ ਸੁਣਾਉਣ ਜਾ ਰਿਹਾ ਮੈਂ ਤੁਹਾਡੇ ਸਾਹਮਣੇ ਕਿ ਪੰਜਾਬ ਦੇ ਅੰਦਰ ਇੱਕ ਰਿਹਾਈ ਦੀ ਖਬਰ ਫੈਲ ਗਈ ਹੈ। ਉਹ ਕਹਿੰਦੇ ਜੀ ਹਰਜਿੰਦਰ ਸਿੰਘ ਦੀ ਰਿਹਾਈ ਹੈ ਜਿਹੜੀ ਉਹ ਹੋ ਚੁੱਕੀ ਹੈ। ਤਾਂ ਹੁਣ ਪੰਜਾਬ ਵਾਸੀਆਂ ਨੂੰ ਤੇ ਉਹਦੇ ਮਾਤਾ-ਪਿਤਾ ਨੂੰ ਇਸ ਗੱਲ ਦੇ ਨਾਲ ਕਿੱਡੀ ਵੱਡੀ ਸਕੂਨਦਾਇਕ ਗੱਲ ਹੋ ਸਕਦੀ ਹੈ, ਇਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਪਰ ਦੂਜਾ ਫਿਕਰ ਇਹ ਵੀ ਸੀ ਕਿ ਭਾਈ ਅਮਰੀਕਾ ਵਰਗੀ ਸਰਕਾਰ ਹੋਵੇ ਤੇ ਤਿੰਨ ਬੰਦੇ ਦੀ ਜਾਨ ਚਲੀ ਗਈ ਹੋਵੇ ਤੁਹਾਡੀ ਵਜ੍ਹਾ ਦੇ ਨਾਲ, ਕੀ ਤੁਹਾਨੂੰ ਇਸ ਤਰ੍ਹਾਂ ਰਿਹਾ ਕਰ ਦੂਗੀ? ਯਕੀਨ ਕਰਨਾ ਇਸ ਤੇ ਵੀ ਬੜਾ ਮੁਸ਼ਕਿਲ ਹੈ। ਪਰ ਮੈਂ ਤੁਹਾਡੇ ਸਾਹਮਣੇ ਇੱਕ ਨਿਰਪੱਖ ਕਰੂੰਗਾ ਜਿਹੜੀ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਤਹਿਲਕਾ ਮਚਾ ਦਿੱਤਾ ਹੈ, ਕਿਉਂਕਿ ਹਰ ਰੋਜ਼ ਪੰਜਾਬ ਦੇ ਲੋਕ ਇਸ ਖਬਰ ਨੂੰ ਸੁਣਨ ਤੋਂ ਬੇਤਾਬ ਸੀਗੇ ਕਿ ਭਾਈ ਪੰਜਾਬ ਦੇ ਲੋਕ ਤਾਂ ਦਰਅਸਲ ਇੰਨਾ ਕੀ ਚਾਹੁੰਦੇ ਸੀ ਕਿ ਹਰਜਿੰਦਰ ਸਿੰਘ ਨੂੰ ਰਾਹਤ ਮਿਲੇ ਤਾਂ ਉਹਨੂੰ ਘੱਟ ਤੋਂ ਘੱਟ ਸਜ਼ਾ ਮਿਲ ਜੇ। ਇਹੀ ਗੱਲ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਚੱਲ ਰਹੀ ਸੀ। ਪਰ ਹੁਣ ਜਿਹੜੀ ਖਬਰ ਹੈ ਉਹਦੀ ਰਿਹਾਈ ਦੀ ਕਿਵੇਂ ਆ ਸਕਦੀ ਹੈ, ਬੜਾ ਹੀ ਮੁਸ਼ਕਲ ਤੇ ਅਨੋਖਾ ਇਹ ਜਿਹੜਾ ਵੀਡੀਓ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਕਿਉਂਕਿ ਇਸ ਤੇ ਯਕੀਨ ਕਰਨਾ ਬਹੁਤ ਹੀ ਮੁਸ਼ਕਲ ਦੀ ਗੱਲ ਹੈ। ਤਾਂ ਹੁਣ ਇਹ ਵੀਡੀਓ ਸੁਣਾਉਣ ਤੋਂ ਬਾਅਦ ਜਿਹੜੀ ਸੱਚਾਈ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਬੜੀ ਹੀ ਡਰਾ ਦੇਣ ਵਾਲੀ ਤੇ ਅਹਿਮ ਖਬਰ ਹੈ, ਸੁਣੋ।
ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਖਾਲਿਸਤਾਨ ਦੀ ਐਂਟਰੀ ਦੇ ਨਾਲ ਇਹ ਮਾਮਲਾ ਹੁਣ ਇੱਕ ਨਵਾਂ ਮੋੜ ਲੈਂਦਾ ਨਜ਼ਰ ਆ ਰਿਹਾ ਹੈ। ਹਰਜਿੰਦਰ ਸਿੰਘ ਦੇ ਪਰਿਵਾਰ ਨੇ ਅਪੀਲ ਕੀਤੀ ਹੈ ਕਿ ਕਿਸੇ ਤਰ੍ਹਾਂ ਦੀ ਕਿਸੇ ਪਟੀਸ਼ਨ ਦੇ ਉੱਪਰ ਸਾਈਨ ਨਾ ਕੀਤੇ ਜਾਣ। ਇਸ ਵੇਲੇ ਉਹਨਾਂ ਦੇ ਪਰਿਵਾਰ ਨੂੰ ਸਿਰਫ ਸਾਥ ਦੀ ਲੋੜ ਹੈ।
ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਅੱਜ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਅਫਵਾਹਾਂ, ਬਹੁਤ ਸਾਰੀ ਮਿਸ ਇਨਫੋਰਮੇਸ਼ਨ, ਬਹੁਤ ਸਾਰੀ ਡਿਸ ਇਨਫੋਰਮੇਸ਼ਨ ਜਿਹੜੀ ਫੈਲ ਰਹੀ ਹੈ। ਉਹ ਕਹਿੰਦੇ ਨੇ ਕਿ ਅਧੂਰੀ ਜਾਣਕਾਰੀ ਬੜੀ ਘਾਤਕ ਹੁੰਦੀ ਹੈ, ਤਾਂ ਅੱਜ ਕੋਸ਼ਿਸ਼ ਕਰਾਂਗੇ ਕੁਝ ਚੀਜ਼ਾਂ ਤੁਹਾਨੂੰ ਦੱਸ ਸਕੀਏ ਕਿ ਐਗਜ਼ੈਕਟ ਦੇ ਵਿੱਚ ਹਰਜਿੰਦਰ ਸਿੰਘ ਦੇ ਨਾਲ ਇਸ ਵੇਲੇ ਕੀ ਹੋ ਰਿਹਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਹਰਜਿੰਦਰ ਸਿੰਘ ਬਿਲਕੁਲ ਠੀਕ ਠਾਕ ਹੈ, ਹਾਲਾਂਕਿ ਗਿਲਟ ਦੇ ਵਿੱਚ ਹੈ, ਗਰੀਫ ਹੈ, ਪਰ ਹਰਜਿੰਦਰ ਸਿੰਘ ਦੀ ਜੇਕਰ ਹਾਲਤ ਦੀ ਗੱਲ ਕੀਤੀ ਜਾਵੇ ਤਾਂ ਉਹ ਬਿਲਕੁਲ ਠੀਕ ਠਾਕ ਨੇ। ਉਹਨਾਂ ਦੇ ਨਾਲ ਜਿਹੜੀਆਂ ਕੁਝ ਮੁਲਾਕਾਤਾਂ ਵੀ ਹੋਈਆਂ ਨੇ, ਉੱਥੋਂ ਬਾਹਰ ਆ ਕੇ ਵੀ ਲੋਕਾਂ ਨੇ ਦੱਸਿਆ ਹੈ ਕਿ ਹਰਜਿੰਦਰ ਸਿੰਘ ਬਿਲਕੁਲ ਠੀਕ ਨੇ।
ਤਾਂ ਤੁਸੀਂ ਸੁਣਿਆ ਪੰਜਾਬ ਵਾਲਿਓ ਕਿ ਹਰਜਿੰਦਰ ਸਿੰਘ ਬਿਲਕੁਲ ਠੀਕ ਠਾਕ ਹੈ, ਪਰ ਇਹ ਖਬਰ ਨੇ ਤਹਿਲਕਾ ਕਿਉਂ ਮਚਾ ਦਿੱਤਾ ਪੂਰੇ ਹਿੰਦੁਸਤਾਨ ਦੇ ਵਿੱਚ? ਅਮਰੀਕਾ ਤੱਕ ਇਹ ਗੱਲ ਚਲੀ ਗਈ ਹੈ। ਬਹੁਤ ਸਾਰੇ ਨਿਊਜ਼ ਚੈਨਲ ਤੁਸੀਂ ਅਕਸਰ ਵੇਖਦੇ ਹੋ, ਬਹੁਤ ਸਾਰੀਆਂ ਅਫਵਾਹਾਂ ਫੈਲਾਉਣ ਦਾ ਕੰਮ ਕਰ ਰਹੇ ਨੇ। ਕਈ ਚੈਨਲ ਐਸੇ ਨੇ ਜਿਹੜੇ ਕਹਿ ਰਹੇ ਨੇ ਅਮਰੀਕਾ ਦੇ ਵਿੱਚੋਂ ਹਰਜਿੰਦਰ ਸਿੰਘ ਦੀ ਰਿਹਾਈ ਹੋ ਗਈ ਹੈ, ਪਰ ਦਰਅਸਲ ਦੇ ਵਿੱਚ ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਸੀ ਕਿ ਭਾਈ ਇਹਦੇ ਤੇ ਯਕੀਨ ਕਰਨਾ ਬੜਾ ਮੁਸ਼ਕਲ ਕੰਮ ਹੈ। ਹਰਜਿੰਦਰ ਸਿੰਘ ਦੀ ਰਿਹਾਈ ਕਿਸੇ ਵੀ ਪ੍ਰਕਾਰ ਇਸ ਵਕਤ ਨਹੀਂ ਹੋ ਸਕਦੀ, ਕਿਉਂਕਿ ਉਹਨਾਂ ਦੇ ਉੱਤੇ ਮੁਕੱਦਮਾ ਚੱਲ ਰਿਹਾ, ਉਹ ਜੇਲ੍ਹ ਦੇ ਵਿੱਚ ਬੰਦ ਨੇ, ਅਮਰੀਕਾ ਦੀ ਕੋਰਟ ਦੇ ਵਿੱਚ ਉਹਦਾ ਕੇਸ ਚੱਲ ਰਿਹਾ। ਉਹਨਾਂ ਨੇ ਹਾਲਾਂਕਿ ਆਪਣਾ ਵਕੀਲ ਵੀ ਨਹੀਂ ਕੀਤਾ ਸੀ। ਹੁਣ ਪੰਜਾਬ ਦੇ ਕਈ ਸਾਰੇ ਐਨ ਆਰ ਆਈ ਲੋਕ ਨੇ ਜਿਹੜੇ ਅਮਰੀਕਾ ਦੇ ਵਿੱਚ ਬਹੁਤ ਵੱਡੀਆਂ ਨੌਕਰੀਆਂ, ਜਿਵੇਂ ਕਹਿ ਸਕਦੇ ਹਾਂ ਵਕੀਲ, ਬਹੁਤ ਸਾਰੇ ਅਫਸਰ ਨੇ ਜਿਹੜੇ ਉਹਦੀ ਮਦਦ ਦੇ ਵਿੱਚ ਉਤਰ ਆਏ ਨੇ। ਤਾਂ ਹੁਣ ਹਰਜਿੰਦਰ ਸਿੰਘ ਨੂੰ ਬਹੁਤ ਵੱਡੀ ਰਾਹਤ ਦੀ ਗੱਲ ਕਿਹੜੀ ਹੈ? ਇਹ ਗੱਲ ਜ਼ਰੂਰ ਪੱਕੀ ਹੈ ਕਿ ਹਰਜਿੰਦਰ ਸਿੰਘ ਨੂੰ ਰਾਹਤ ਜ਼ਰੂਰ ਮਿਲੀ ਹੈ। ਕਿਹੜੀ ਰਾਹਤ ਦੀ ਗੱਲ ਹੈ? ਕਿਉਂਕਿ ਉਹਨੂੰ ਅੱਠ ਸਾਲ ਦੀ ਸਜ਼ਾ ਕੇ ਕਿਹਾ ਜਾ ਰਿਹਾ ਸੀ ਕਿ ਭਾਈ ਪੰਜਾਹ ਸਾਲ ਜਾਂ ਪੰਤਾਲੀ ਸਾਲ ਹਰਜਿੰਦਰ ਸਿੰਘ ਨੂੰ ਸਜ਼ਾ ਹੋ ਸਕਦੀ ਹੈ। ਤਿੰਨੋਂ ਬੰਦਿਆਂ ਦੀ ਜਾਨ ਚਲੀ ਗਈ ਹੈ, ਇਸ ਕਰਕੇ ਪੰਦਰਾਂ ਪੰਦਰਾਂ ਸਾਲ ਜੇਕਰ ਇੱਕ ਦੀ ਹੈ ਤਾਂ ਉਹ ਪੰਤਾਲੀ ਬਣਦੇ ਨੇ। ਇਹ ਕਈ ਸਾਰੇ ਨਿਊਜ਼ ਚੈਨਲਾਂ ਤੁਸੀਂ ਅਕਸਰ ਸੁਣਿਆ ਹੋਣਾ। ਪਰ ਹਰਜਿੰਦਰ ਸਿੰਘ ਨੂੰ ਅੱਠ ਸਾਲ ਤੱਕ ਦੀ ਸਜ਼ਾ ਕਿਵੇਂ ਹੋ ਸਕਦੀ ਹੈ, ਯਾਨੀ ਇੰਨੀ ਘੱਟ ਸਜ਼ਾ ਕਿਉਂ ਹੋ ਸਕਦੀ ਹੈ? ਦਰਅਸਲ ਦੇ ਵਿੱਚ ਜਿਹੜੇ ਬੰਦੇ ਨੇ ਗਲਤੀ ਹੋਈ ਹੋਵੇ ਜਾਂ ਲਾਪਰਵਾਹੀ ਦੇ ਨਾਲ, ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ, ਲਾਪਰਵਾਹੀ ਹੈ ਜੇਕਰ, ਯਾਨੀ ਉਹਨੂੰ ਨਹੀਂ ਪਤਾ ਲੱਗਿਆ, ਤਾਂ ਇਸ ਕਰਕੇ ਅੱਠ ਸਾਲ ਬਣਦੀ ਹੈ। ਦੂਜਾ ਨੰਬਰ, ਜੇਕਰ ਉਹਨੇ ਜਾਣਬੁੱਝ ਕੇ ਕੀਤਾ ਹੁੰਦਾ ਤਾਂ ਫੇਰ ਭਾਈ ਉਹਨੂੰ ਵਾਕਈ ਪੰਤਾਲੀ ਸਾਲ ਉਹਨਾਂ ਦੀ ਜੇਲ੍ਹ ਦੇ ਵਿੱਚ ਅਮਰੀਕਾ ਦੇ ਵਿੱਚ ਰਹਿਣਾ ਪੈਂਦਾ। ਇਸ ਕਰਕੇ ਪੰਜਾਬ ਦੇ ਲੋਕਾਂ ਲਈ ਬਹੁਤ ਵੱਡੀ ਰਾਹਤ ਦੀ ਗੱਲ ਤਾਂ ਇਹ ਹੈ ਕਿ ਉਹਨੂੰ ਘੱਟ ਸਜ਼ਾ ਮਿਲ ਸਕਦੀ ਹੈ। ਪਰ ਜਿਹੜੇ ਲੋਕ ਜਾਂ ਜਿਹੜੇ ਚੈਨਲ ਅਫਵਾਹਾਂ ਫੈਲਾ ਰਹੇ ਨੇ, ਇਹਨਾਂ ਦੇ ਉੱਤੇ ਕੋਈ ਵੱਡੀ ਕਾਰਵਾਈ ਵੀ ਹੋ ਸਕਦੀ ਹੈ, ਕਿਉਂਕਿ ਮਾਮਲਾ ਬੜਾ ਗੰਭੀਰ ਹੈ, ਪੰਜਾਬ ਦੇ ਲੋਕਾਂ ਦੇ ਹਿੱਤਾਂ ਨਾਲ ਜੁੜੀ ਹੋਈ ਗੱਲ ਹੈ। ਇੱਕ ਪੰਜਾਬੀ ਭਾਈਚਾਰਾ ਜੇਕਰ ਅਮਰੀਕਾ ਦੇ ਵਿੱਚ ਫਸ ਗਿਆ, ਬਹੁਤ ਸਾਰੇ ਲੋਕ ਵਿਰੁੱਧ ਵੀ ਹੁੰਦੇ ਨੇ, ਪਰ ਕੁਝ ਲੋਕ ਉਹਦੇ ਹੱਕ ਦੇ ਵਿੱਚ ਨੇ ਕਿ ਇੱਕ ਪੰਜਾਬੀ ਮੁੰਡਾ ਗਿਆ ਸੀ ਤਾਂ ਉਹਦੇ ਤੋਂ ਗਲਤੀ ਹੋ ਗਈ ਹੈ, ਜਾਣਬੁੱਝ ਕੇ ਤਾਂ ਦੇਖੋ ਕਿ ਆਪਣੇ ਗਲੇ ਇਹੋ ਜਿਹੀ ਗੱਲ ਨਹੀਂ ਪਾਉਂਦਾ।
ਤਾਂ ਹੁਣ ਪੰਜਾਬ ਦੇ ਅੰਦਰ ਜਿਹੜੀਆਂ ਖਬਰਾਂ ਅਫਵਾਹਾਂ ਦੇ ਰੂਪ ਦੇ ਵਿੱਚ ਉੱਡ ਰਹੀਆਂ ਨੇ, ਇਹਨਾਂ ਤੇ ਯਕੀਨ ਨਾ ਕਰੋ। ਜਿਹੜੀ ਖਬਰ ਸੱਚੀ ਤੁਹਾਨੂੰ ਲੱਗਦੀ ਹੈ, ਉਹਨੂੰ ਸੁਣ ਕੇ ਸ਼ੇਅਰ ਕਰਨ ਦਾ ਵੀ ਹੱਕ ਬਣਦਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।